ਤੁਹਾਨੂੰ ਪਤਾ ਹੈ ਵਜੀਦ ਖਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਅਟੈਕ ਕਰਨ ਵਾਸਤੇ ਕਿਹਨੇ ਪੈਸੇ ਦਿੱਤੇ ਸੀ? ਅਸਲ 'ਚ ਵਜੀਦ ਖਾਂ ਦੀ ਜਾਂ ਔਰੰਗਜ਼ੇਬ ਦੀ ਏਡੀ ਕੋਈ ਦੁਸ਼ਮਣੀ ਨਹੀਂ ਸੀ ਗੁਰੂ ਸਾਹਿਬ ਨਾਲ। ਔਰੰਗਜ਼ੇਬ ਦਾ ਧਿਆਨ ਤਾਂ ਉਸ ਵੇਲੇ ਦੱਖਣ ਵੱਲ ਸੀ। ਅਸਲ 'ਚ ਇਹ ਪਹਾੜੀ ਰਾਜੇ ਸੀ, ਪਹਾੜੀਏ ਸੀ ਇਹ, ਜਿਨ੍ਹਾਂ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚੜ੍ਹਤ ਜਰੀ ਨਾ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਰਣਜੀਤ ਨਗਾਰਾ ਜਦੋਂ ਵੱਜਦਾ ਸੀ, ਇਹਨਾਂ ਦੀਆਂ ਪਹਾੜੀਆਂ ਕੰਬਦੀਆਂ ਸੀ। ਸਿੱਧੇ ਤੌਰ ਤੇ ਇਹ ਮੁਕਾਬਲਾ ਨਹੀਂ ਸੀ ਕਰ ਸਕਦੇ। 1704 ਦੇ ਵਿੱਚ ਇਹਨਾਂ ਨੇ ਚਾਰ ਵਾਰ ਹਮਲਾ ਕੀਤਾ, ਪਰ ਦਸਵੇਂ ਪਾਤਸ਼ਾਹ ਦੇ ਸਾਹਮਣੇ ਇਹ ਖੜ੍ਹ ਨਾ ਸਕੇ। ਫਿਰ ਇਹਨਾਂ ਨੇ ਵਜ਼ੀਰ ਖਾਂ ਦੇ ਕੋਲ ਜਾ ਕੇ ਚੁਗਲੀਆਂ ਲਾਈਆਂ, ਉਹਨੂੰ ਮੋਟੇ ਚੰਦੇ ਦਿੱਤੇ ਤੇ ਮੁਗਲ ਦਰਬਾਰ ਦੇ ਵਿੱਚ ਇਹ ਗੱਲ ਰੱਖੀ ਜਾ ਕੇ ਕਿ ਜੇ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਕਾਬੂ ਨਾ ਕੀਤਾ, ਉਹ ਤੁਹਾਡੀ ਹੋਂਦ ਖਤਮ ਕਰ ਦੇਗਾ। ਉੱਪਰੋਂ ਉੱਪਰੋਂ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਸੀਗੇ, ਹਮੇਸ਼ਾ ਇਹੀ ਕਹਿੰਦੇ ਸੀ ਅਸੀਂ ਤੁਹਾਡੇ ਨਾਲ ਆ, ਪਰ ਅਸਲ ਦੇ ਵਿੱਚ ਇਹਨਾਂ ਦੀ ਅੱਖ ਰਲੀ ਸੀ ਦਿੱਲੀ ਦਰਬਾਰ ਦੇ ਨਾਲ। ਅਸੀਂ ਅੱਜ ਤੱਕ ਵੀ ਕਦੇ ਪਛਾਣਿਆ ਨਹੀਂ ਇਹਨਾਂ ਨੂੰ, ਕਲੀਅਰ ਕੱਟ ਅੱਜ ਤੱਕ ਵੀ ਕਦੇ ਦੋਸ਼ੀ ਨਹੀਂ ਠਹਿਰਾਇਆ ਗਿਆ। ਇਹ ਉਦੋਂ ਵੀ ਲੁਕ ਲੁਕਾ ਕੇ ਆਪਣਾ ਕੰਮ ਕਰ ਗਏ ਸੀ, ਇਹ ਅੱਜ ਵੀ ਇਦਾਂ ਹੀ ਲੁਕੇ ਰਹਿ ਗਏ ਐ। ਅੱਜ ਵੀ ਇਹਨਾਂ ਨੂੰ ਕੋਈ ਕਹਿੰਦਾ ਨਹੀਂ ਵੀ ਇਹਨਾਂ ਕਰਕੇ ਸਾਰਾ ਕੁਝ ਹੋਇਆ।